ਕਿ ਜੋ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਸਾਡੇ ਕਨਸਟੀਟਿਊਸ਼ਨ ਦੇ ਨਿਰਮਾਤਾ, ਜਿਨ੍ਹਾਂ ਨੇ ਹਿੰਦੁਸਤਾਨ ਨੂੰ ਕਨਸਟੀਟਿਊਸ਼ਨ ਬਣਾ ਕੇ ਦਿੱਤਾ, ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ, ਉਹਨਾਂ ਦੇ ਅਗੇਂਸਟ ਜਾਂ ਉਹਨਾਂ ਦੇ ਜਿਹੜੀ ਵਿਰੁੱਧ ਟਿੱਪਣੀ ਕੀਤੀ ਗਈ ਔਰ ਜੋ ਹਿੰਦੁਸਤਾਨ ਦੇ ਹੋਮ ਮਿਨਿਸਟਰ ਦੀ ਬਾਡੀ ਲੈਂਗੁਏਜ ਸੀਗੀ ਰਾਜ ਸਭਾ ਦੇ ਵਿੱਚ, ਇਹ ਕਹਿਣਾ ਕਿ "ਅੰਬੇਡਕਰ, ਅੰਬੇਡਕਰ, ਅੰਬੇਡਕਰ, इतना नाम लेते हो आप, भगवान का नाम लो तो आपको सात जन्म का स्वर्ग मिलेगा।" 2 ਦਿਨ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਕਨਸਟੀਟਿਊਸ਼ਨ ਦੇ ਉੱਪਰ ਬਹਿਸ ਹੋਈ। ਉੱਥੇ 2 ਦਿਨਾਂ ਦੇ ਵਿੱਚ ਕਈ ਵਾਰ ਬਾਬਾ ਸਾਹਿਬ ਦਾ ਨਾਂ ਆਇਆ ਤੇ ਉਹਨਾਂ ਨੂੰ ਨਿਰਮਾਤਾ ਕਿਹਾ ਗਿਆ ਦੇਸ਼ ਦਾ। ਤੇ ਉਹਨਾਂ ਨੇ ਜੋ ਦੇਸ਼ ਦੀ ਕਨਸਟੀਟਿਊਸ਼ਨ ਲਈ ਜੋ ਕੰਮ ਕੀਤੇ, ਜੋ ਗਰੀਬ ਵਰਗ ਲਈ ਕੀਤੇ, ਐਸਸੀ, ਐਸਟੀ ਲਈ ਜੋ ਕਾਨੂੰਨ ਬਣਾਏ, ਕਿ ਜਿਸ ਬੰਦੇ ਨੇ ਇੰਨਾ ਕੁਝ ਕੀਤਾ ਹੋਵੇ ਤੇ ਉਹਨੂੰ ਫੇਰ ਇਹੋ ਜਿਹੀ ਲੈਂਗੁਏਜ ਬੋਲਣੀ, ਇਹਦੇ 'ਚ ਉੱਥੇ ਪਾਰਲੀਮੈਂਟ 'ਚ ਵੀ ਅਸੀਂ ਵਿਰੋਧ ਕੀਤਾ ਔਰ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵਾਰੀ ਉਹਦੇ ਤੇ ਸਟੇਟਮੈਂਟ ਨਹੀਂ ਦਿੱਤੀ। ਉਹਦੇ ਅਗੇਂਸਟ ਜਾ ਕੇ ਉਲਟਾ ਹੋਮ ਮਿਨਿਸਟਰ ਨੂੰ ਡਿਫੈਂਡ ਕੀਤਾ। ਔਰ ਮੇਰਾ ਖਿਆਲ ਹੈ ਕਿ ਪਹਿਲੀ ਵਾਰ ਇਤਿਹਾਸ 'ਚ ਹੋਇਆ ਕਿ ਸਪੀਕਰ ਸਾਹਿਬ ਆਉਂਦੇ ਹੀ ਅੱਧੇ ਸੈਕਿੰਡ ਦੇ ਵਿੱਚ ਹੀ ਪਾਰਲੀਮੈਂਟ ਜਿਹੜੀ ਐਡਜਰਨ ਕਰ ਦਿੰਦੇ ਸੀ। 2 ਦਿਨ ਉਹਨਾਂ ਨੇ ਐਵੇਂ ਕੀਤਾ, ਤੀਜੇ ਦਿਨ ਉਹਨਾਂ ਨੇ ਸਾਈਨ ਡਾਈ ਕਰ ਦਿੱਤੀ ਕਿ ਪਰ ਇਹ 31 ਉਹਦੇ ਬਜਟ ਸੈਸ਼ਨ ਤੱਕ, ਕਿ ਜੋ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਸਾਡੇ ਕਨਸਟੀਟਿਊਸ਼ਨ ਦੇ ਨਿਰਮਾਤਾ, ਜਿਨ੍ਹਾਂ ਨੇ ਹਿੰਦੁਸਤਾਨ ਨੂੰ ਕਨਸਟੀਟਿਊਸ਼ਨ ਬਣਾ ਕੇ ਦਿੱਤਾ, ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ, ਉਹਨਾਂ ਦੇ ਅਗੇਂਸਟ ਜਾਂ ਉਹਨਾਂ ਦੇ ਜਿਹੜੀ ਵਿਰੁੱਧ ਟਿੱਪਣੀ ਕੀਤੀ ਗਈ ਔਰ ਜੋ ਹਿੰਦੁਸਤਾਨ ਦੇ ਹੋਮ ਮਿਨਿਸਟਰ ਦੀ ਬਾਡੀ ਲੈਂਗੁਏਜ ਸੀਗੀ ਰਾਜ ਸਭਾ ਦੇ ਵਿੱਚ, ਇਹ ਕਹਿਣਾ ਕਿ "ਅੰਬੇਡਕਰ, ਅੰਬੇਡਕਰ, ਅੰਬੇਡਕਰ, इतना नाम लेते हो आप, भगवान का नाम लो तो आपको सात जन्म का स्वर्ग मिलेगा।" 2 ਦਿਨ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਕਨਸਟੀਟਿਊਸ਼ਨ ਦੇ ਉੱਪਰ ਬਹਿਸ ਹੋਈ। ਉੱਥੇ 2 ਦਿਨਾਂ ਦੇ ਵਿੱਚ ਕਈ ਵਾਰ ਬਾਬਾ ਸਾਹਿਬ ਦਾ ਨਾਂ ਆਇਆ ਤੇ ਉਹਨਾਂ ਨੂੰ ਨਿਰਮਾਤਾ ਕਿਹਾ ਗਿਆ ਦੇਸ਼ ਦਾ। ਤੇ ਉਹਨਾਂ ਨੇ ਜੋ ਦੇਸ਼ ਦੀ ਕਨਸਟੀਟਿਊਸ਼ਨ ਲਈ ਜੋ ਕੰਮ ਕੀਤੇ, ਜੋ ਗਰੀਬ ਵਰਗ ਲਈ ਕੀਤੇ, ਐਸਸੀ, ਐਸਟੀ ਲਈ ਜੋ ਕਾਨੂੰਨ ਬਣਾਏ, ਕਿ ਜਿਸ ਬੰਦੇ ਨੇ ਇੰਨਾ ਕੁਝ ਕੀਤਾ ਹੋਵੇ ਤੇ ਉਹਨੂੰ ਫੇਰ ਇਹੋ ਜਿਹੀ ਲੈਂਗੁਏਜ ਬੋਲਣੀ, ਇਹਦੇ 'ਚ ਉੱਥੇ ਪਾਰਲੀਮੈਂਟ 'ਚ ਵੀ ਅਸੀਂ ਵਿਰੋਧ ਕੀਤਾ ਔਰ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵਾਰੀ ਉਹਦੇ ਤੇ ਸਟੇਟਮੈਂਟ ਨਹੀਂ ਦਿੱਤੀ। ਉਹਦੇ ਅਗੇਂਸਟ ਜਾ ਕੇ ਉਲਟਾ ਹੋਮ ਮਿਨਿਸਟਰ ਨੂੰ ਡਿਫੈਂਡ ਕੀਤਾ।
ਔਰ ਮੇਰਾ ਖਿਆਲ ਹੈ ਕਿ ਪਹਿਲੀ ਵਾਰ ਇਤਿਹਾਸ 'ਚ ਹੋਇਆ ਕਿ ਸਪੀਕਰ ਸਾਹਿਬ ਆਉਂਦੇ ਹੀ ਅੱਧੇ ਸੈਕਿੰਡ ਦੇ ਵਿੱਚ ਹੀ ਪਾਰਲੀਮੈਂਟ ਜਿਹੜੀ ਐਡਜਰਨ ਕਰ ਦਿੰਦੇ ਸੀ। 2 ਦਿਨ ਉਹਨਾਂ ਨੇ ਐਵੇਂ ਕੀਤਾ, ਤੀਜੇ ਦਿਨ ਉਹਨਾਂ ਨੇ ਸਾਈਨ ਡਾਈ ਕਰ ਦਿੱਤੀ ਕਿ ਪਰ ਇਹ 31 ਉਹਦੇ ਬਜਟ ਸੈਸ਼ਨ ਤੱਕ ਕਿ ਜੋ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਸਾਡੇ ਕਨਸਟੀਟਿਊਸ਼ਨ ਦੇ ਨਿਰਮਾਤਾ, ਜਿਨ੍ਹਾਂ ਨੇ ਹਿੰਦੁਸਤਾਨ ਨੂੰ ਕਨਸਟੀਟਿਊਸ਼ਨ ਬਣਾ ਕੇ ਦਿੱਤਾ, ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ, ਉਹਨਾਂ ਦੇ ਅਗੇਂਸਟ ਜਾਂ ਉਹਨਾਂ ਦੇ ਜਿਹੜੀ ਵਿਰੁੱਧ ਟਿੱਪਣੀ ਕੀਤੀ ਗਈ ਔਰ ਜੋ ਹਿੰਦੁਸਤਾਨ ਦੇ ਹੋਮ ਮਿਨਿਸਟਰ ਦੀ ਬਾਡੀ ਲੈਂਗੁਏਜ ਸੀਗੀ ਰਾਜ ਸਭਾ ਦੇ ਵਿੱਚ, ਇਹ ਕਹਿਣਾ ਕਿ "ਅੰਬੇਡਕਰ, ਅੰਬੇਡਕਰ, ਅੰਬੇਡਕਰ, कितना नाम लेते हो आप, भगवान का नाम लो तो आपको सात जन्म का स्वर्ग मिलेगा।" 2 ਦਿਨ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਕਨਸਟੀਟਿਊਸ਼ਨ ਦੇ ਉੱਪਰ ਬਹਿਸ ਹੋਈ। ਉੱਥੇ 2 ਦਿਨਾਂ ਦੇ ਵਿੱਚ ਕਈ ਵਾਰ ਬਾਬਾ ਸਾਹਿਬ ਦਾ ਨਾਂ ਆਇਆ ਤੇ ਉਹਨਾਂ ਨੂੰ ਨਿਰਮਾਤਾ ਕਿਹਾ ਗਿਆ ਦੇਸ਼ ਦਾ। ਤੇ ਉਹਨਾਂ ਨੇ ਜੋ ਦੇਸ਼ ਦੀ ਕਨਸਟੀਟਿਊਸ਼ਨ ਲਈ ਜੋ ਕੰਮ ਕੀਤੇ, ਜੋ ਗਰੀਬ ਵਰਗ ਲਈ ਕੀਤੇ, ਐਸਸੀ, ਐਸਟੀ ਲਈ ਜੋ ਕਾਨੂੰਨ ਬਣਾਏ, ਕਿ ਜਿਸ ਬੰਦੇ ਨੇ ਇੰਨਾ ਕੁਝ ਕੀਤਾ ਹੋਵੇ ਤੇ ਉਹਨੂੰ ਫੇਰ ਇਹੋ ਜਿਹੀ ਲੈਂਗੁਏਜ ਬੋਲਣੀ, ਇਹਦੇ 'ਚ ਉੱਥੇ ਪਾਰਲੀਮੈਂਟ 'ਚ ਵੀ ਅਸੀਂ ਵਿਰੋਧ ਕੀਤਾ ਔਰ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵਾਰੀ ਉਹਦੇ ਤੇ ਸਟੇਟਮੈਂਟ ਨਹੀਂ ਦਿੱਤੀ। ਉਹਦੇ ਅਗੇਂਸਟ ਜਾ ਕੇ ਉਲਟਾ ਹੋਮ ਮਿਨਿਸਟਰ ਨੂੰ ਡਿਫੈਂਡ ਕੀਤਾ। ਔਰ ਮੇਰਾ ਖਿਆਲ ਹੈ ਕਿ ਪਹਿਲੀ ਵਾਰ ਇਤਿਹਾਸ 'ਚ ਹੋਇਆ ਕਿ ਸਪੀਕਰ ਸਾਹਿਬ ਆਉਂਦੇ ਹੀ ਅੱਧੇ ਸੈਕਿੰਡ ਦੇ ਵਿੱਚ ਹੀ ਪਾਰਲੀਮੈਂਟ ਜਿਹੜੀ ਐਡਜਰਨ ਕਰ ਦਿੰਦੇ ਸੀ। 2 ਦਿਨ ਉਹਨਾਂ ਨੇ ਐਵੇਂ ਕੀਤਾ, ਤੀਜੇ ਦਿਨ ਉਹਨਾਂ ਨੇ ਸਾਈਨ ਡਾਈ ਕਰ ਦਿੱਤੀ ਕਿ ਪਰ ਇਹ 31 ਉਹਦੇ ਬਜਟ ਸੈਸ਼ਨ ਤੱਕ ਕਿ ਜੋ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਸਾਡੇ ਕਨਸਟੀਟਿਊਸ਼ਨ ਦੇ ਨਿਰਮਾਤਾ, ਜਿਨ੍ਹਾਂ ਨੇ ਹਿੰਦੁਸਤਾਨ ਨੂੰ ਕਨਸਟੀਟਿਊਸ਼ਨ ਬਣਾ ਕੇ ਦਿੱਤਾ, ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ, ਉਹਨਾਂ ਦੇ ਅਗੇਂਸਟ ਜਾਂ ਉਹਨਾਂ ਦੇ ਜਿਹੜੀ ਵਿਰੁੱਧ ਟਿੱਪਣੀ ਕੀਤੀ ਗਈ ਔਰ ਜੋ ਹਿੰਦੁਸਤਾਨ ਦੇ ਹੋਮ ਮਿਨਿਸਟਰ ਦੀ ਬਾਡੀ ਲੈਂਗੁਏਜ ਸੀਗੀ ਰਾਜ ਸਭਾ ਦੇ ਵਿੱਚ, ਇਹ ਕਹਿਣਾ ਕਿ "ਅੰਬੇਡਕਰ, ਅੰਬੇਡਕਰ, ਅੰਬੇਡਕਰ, कितना नाम लेते हो आप, भगवान का नाम लो तो आपको सात जन्म का स्वर्ग मिलेगा।" 2 ਦਿਨ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਕਨਸਟੀਟਿਊਸ਼ਨ ਦੇ ਉੱਪਰ ਬਹਿਸ ਹੋਈ। ਉੱਥੇ 2 ਦਿਨਾਂ ਦੇ ਵਿੱਚ ਕਈ ਵਾਰ ਬਾਬਾ ਸਾਹਿਬ ਦਾ ਨਾਂ ਆਇਆ ਤੇ ਉਹਨਾਂ ਨੂੰ ਨਿਰਮਾਤਾ ਕਿਹਾ ਗਿਆ ਦੇਸ਼ ਦਾ। ਤੇ ਉਹਨਾਂ ਨੇ ਜੋ ਦੇਸ਼ ਦੀ ਕਨਸਟੀਟਿਊਸ਼ਨ ਲਈ ਜੋ ਕੰਮ ਕੀਤੇ, ਜੋ ਗਰੀਬ ਵਰਗ ਲਈ ਕੀਤੇ, ਐਸਸੀ, ਐਸਟੀ ਲਈ ਜੋ ਕਾਨੂੰਨ ਬਣਾਏ, ਕਿ ਜਿਸ ਬੰਦੇ ਨੇ ਇੰਨਾ ਕੁਝ ਕੀਤਾ ਹੋਵੇ ਤੇ ਉਹਨੂੰ ਫੇਰ ਇਹੋ ਜਿਹੀ ਲੈਂਗੁਏਜ ਬੋਲਣੀ, ਇਹਦੇ 'ਚ ਉੱਥੇ ਪਾਰਲੀਮੈਂਟ 'ਚ ਵੀ ਅਸੀਂ ਵਿਰੋਧ ਕੀਤਾ ਔਰ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵਾਰੀ ਉਹਦੇ ਤੇ ਸਟੇਟਮੈਂਟ ਨਹੀਂ ਦਿੱਤੀ। ਉਹਦੇ ਅਗੇਂਸਟ ਜਾ ਕੇ ਉਲਟਾ ਹੋਮ ਮਿਨਿਸਟਰ ਨੂੰ ਡਿਫੈਂਡ ਕੀਤਾ।
ਔਰ ਮੇਰਾ ਖਿਆਲ ਹੈ ਕਿ ਪਹਿਲੀ ਵਾਰ ਇਤਿਹਾਸ 'ਚ ਹੋਇਆ ਕਿ ਸਪੀਕਰ ਸਾਹਿਬ ਆਉਂਦੇ ਹੀ ਅੱਧੇ ਸੈਕਿੰਡ ਦੇ ਵਿੱਚ ਹੀ ਪਾਰਲੀਮੈਂਟ ਜਿਹੜੀ ਐਡਜਰਨ ਕਰ ਦਿੰਦੇ ਸੀ। 2 ਦਿਨ ਉਹਨਾਂ ਨੇ ਐਵੇਂ ਕੀਤਾ, ਤੀਜੇ ਦਿਨ ਉਹਨਾਂ ਨੇ ਸਾਈਨ ਡਾਈ ਕਰ ਦਿੱਤੀ ਕਿ ਪਰ ਇਹ 31 ਉਹਦੇ ਬਜਟ ਸੈਸ਼ਨ ਤੱਕ, ਕਿ ਜੋ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਸਾਡੇ ਕਨਸਟੀਟਿਊਸ਼ਨ ਦੇ ਨਿਰਮਾਤਾ, ਜਿਨ੍ਹਾਂ ਨੇ ਹਿੰਦੁਸਤਾਨ ਨੂੰ ਕਨਸਟੀਟਿਊਸ਼ਨ ਬਣਾ ਕੇ ਦਿੱਤਾ, ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ, ਉਹਨਾਂ ਦੇ ਅਗੇਂਸਟ ਜਾਂ ਉਹਨਾਂ ਦੇ ਜਿਹੜੀ ਵਿਰੁੱਧ ਟਿੱਪਣੀ ਕੀਤੀ ਗਈ ਔਰ ਜੋ ਹਿੰਦੁਸਤਾਨ ਦੇ ਹੋਮ ਮਿਨਿਸਟਰ ਦੀ ਬਾਡੀ ਲੈਂਗੁਏਜ ਸੀਗੀ ਰਾਜ ਸਭਾ ਦੇ ਵਿੱਚ, ਇਹ ਕਹਿਣਾ ਕਿ "ਅੰਬੇਡਕਰ, ਅੰਬੇਡਕਰ, ਅੰਬੇਡਕਰ, इतना नाम लेते हो आप, भगवान का नाम लो तो आपको सात जन्म का स्वर्ग मिलेगा।" 2 ਦਿਨ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਕਨਸਟੀਟਿਊਸ਼ਨ ਦੇ ਉੱਪਰ ਬਹਿਸ ਹੋਈ। ਉੱਥੇ 2 ਦਿਨਾਂ ਦੇ ਵਿੱਚ ਕਈ ਵਾਰ ਬਾਬਾ ਸਾਹਿਬ ਦਾ ਨਾਂ ਆਇਆ ਤੇ ਉਹਨਾਂ ਨੂੰ ਨਿਰਮਾਤਾ ਕਿਹਾ ਗਿਆ ਦੇਸ਼ ਦਾ। ਤੇ ਉਹਨਾਂ ਨੇ ਜੋ ਦੇਸ਼ ਦੀ ਕਨਸਟੀਟਿਊਸ਼ਨ ਲਈ ਜੋ ਕੰਮ ਕੀਤੇ, ਜੋ ਗਰੀਬ ਵਰਗ ਲਈ ਕੀਤੇ, ਐਸਸੀ, ਐਸਟੀ ਲਈ ਜੋ ਕਾਨੂੰਨ ਬਣਾਏ, ਕਿ ਜਿਸ ਬੰਦੇ ਨੇ ਇੰਨਾ ਕੁਝ ਕੀਤਾ ਹੋਵੇ ਤੇ ਉਹਨੂੰ ਫੇਰ ਇਹੋ ਜਿਹੀ ਲੈਂਗੁਏਜ ਬੋਲਣੀ, ਇਹਦੇ 'ਚ ਉੱਥੇ ਪਾਰਲੀਮੈਂਟ 'ਚ ਵੀ ਅਸੀਂ ਵਿਰੋਧ ਕੀਤਾ ਔਰ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵਾਰੀ ਉਹਦੇ ਤੇ ਸਟੇਟਮੈਂਟ ਨਹੀਂ ਦਿੱਤੀ। ਉਹਦੇ ਅਗੇਂਸਟ ਜਾ ਕੇ ਉਲਟਾ ਤੇ ਹੋਮ ਮਿਨਿਸਟਰ ਨੂੰ ਡਿਫੈਂਡ ਕੀਤਾ। ਔਰ ਮੇਰਾ ਖਿਆਲ ਹੈ ਕਿ ਪਹਿਲੀ ਵਾਰ ਇਤਿਹਾਸ 'ਚ ਹੋਇਆ ਕਿ ਸਪੀਕਰ ਸਾਹਿਬ ਆਉਂਦੇ ਹੀ ਅੱਧੇ ਸੈਕਿੰਡ ਦੇ ਵਿੱਚ ਹੀ ਪਾਰਲੀਮੈਂਟ ਜਿਹੜੀ ਐਡਜਰਨ ਕਰ ਦਿੰਦੇ ਸੀ। 2 ਦਿਨ ਉਹਨਾਂ ਨੇ ਐਵੇਂ ਕੀਤਾ, ਤੀਜੇ ਦਿਨ ਉਹਨਾਂ ਨੇ ਸਾਈਨ ਡਾਈ ਕਰ ਦਿੱਤੀ ਕਿ ਪਰ ਇਹ 31 ਉਹਦੇ ਬਜਟ ਸੈਸ਼ਨ ਤੱਕ, ਕਿ ਜੋ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਸਾਡੇ ਕਨਸਟੀਟਿਊਸ਼ਨ ਦੇ ਨਿਰਮਾਤਾ, ਜਿਨ੍ਹਾਂ ਨੇ ਹਿੰਦੁਸਤਾਨ ਨੂੰ ਕਨਸਟੀਟਿਊਸ਼ਨ ਬਣਾ ਕੇ ਦਿੱਤਾ, ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ, ਉਹਨਾਂ ਦੇ ਅਗੇਂਸਟ ਜਾਂ ਉਹਨਾਂ ਦੇ ਜਿਹੜੀ ਵਿਰੁੱਧ ਟਿੱਪਣੀ ਕੀਤੀ ਗਈ ਔਰ ਜੋ ਹਿੰਦੁਸਤਾਨ ਦੇ ਹੋਮ ਮਿਨਿਸਟਰ ਦੀ ਬਾਡੀ ਲੈਂਗੁਏਜ ਸੀਗੀ ਰਾਜ ਸਭਾ ਦੇ ਵਿੱਚ, ਇਹ ਕਹਿਣਾ ਕਿ "ਅੰਬੇਡਕਰ, ਅੰਬੇਡਕਰ, ਅੰਬੇਡਕਰ, इतना नाम लेते हो आप, भगवान का नाम लो तो आपको सात जन्म का स्वर्ग मिलेगा।" 2 ਦਿਨ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਕਨਸਟੀਟਿਊਸ਼ਨ ਦੇ ਉੱਪਰ ਬਹਿਸ ਹੋਈ। ਉੱਥੇ 2 ਦਿਨਾਂ ਦੇ ਵਿੱਚ ਕਈ ਵਾਰ ਬਾਬਾ ਸਾਹਿਬ ਦਾ ਨਾਂ ਆਇਆ ਤੇ ਉਹਨਾਂ ਨੂੰ ਨਿਰਮਾਤਾ ਕਿਹਾ ਗਿਆ ਦੇਸ਼ ਦਾ। ਤੇ ਉਹਨਾਂ ਨੇ ਜੋ ਦੇਸ਼ ਦੀ ਕਨਸਟੀਟਿਊਸ਼ਨ ਲਈ ਜੋ ਕੰਮ ਕੀਤੇ, ਜੋ ਗਰੀਬ ਵਰਗ ਲਈ ਕੀਤੇ, ਐਸਸੀ, ਐਸਟੀ ਲਈ ਜੋ ਕਾਨੂੰਨ ਬਣਾਏ, ਕਿ ਜਿਸ ਬੰਦੇ ਨੇ ਇੰਨਾ ਕੁਝ ਕੀਤਾ ਹੋਵੇ ਤੇ ਉਹਨੂੰ ਫੇਰ ਇਹੋ ਜਿਹੀ ਲੈਂਗੁਏਜ ਬੋਲਣੀ, ਇਹਦੇ 'ਚ ਉੱਥੇ ਪਾਰਲੀਮੈਂਟ 'ਚ ਵੀ ਅਸੀਂ ਵਿਰੋਧ ਕੀਤਾ ਔਰ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵਾਰੀ ਉਹਦੇ ਤੇ ਸਟੇਟਮੈਂਟ ਨਹੀਂ ਦਿੱਤੀ। ਉਹਦੇ ਅਗੇਂਸਟ ਜਾ ਕੇ ਉਲਟਾ ਤੇ ਹੋਮ ਮਿਨਿਸਟਰ ਨੂੰ ਡਿਫੈਂਡ ਕੀਤਾ। ਔਰ ਮੇਰਾ ਖਿਆਲ ਹੈ ਕਿ ਪਹਿਲੀ ਵਾਰ ਇਤਿਹਾਸ 'ਚ ਹੋਇਆ ਕਿ ਸਪੀਕਰ ਸਾਹਿਬ ਆਉਂਦੇ ਹੀ ਅੱਧੇ ਸੈਕਿੰਡ ਦੇ ਵਿੱਚ ਹੀ ਪਾਰਲੀਮੈਂਟ ਜਿਹੜੀ ਐਡਜਰਨ ਕਰ ਦਿੰਦੇ ਸੀ। 2 ਦਿਨ ਉਹਨਾਂ ਨੇ ਐਵੇਂ ਕੀਤਾ, ਤੀਜੇ ਦਿਨ ਉਹਨਾਂ ਨੇ ਸਾਈਨ ਡਾਈ ਕਰ ਦਿੱਤੀ ਕਿ ਪਰ ਇਹ 31 ਉਹਦੇ ਬਜਟ ਸੈਸ਼ਨ ਤੱਕ, ਕਿ ਜੋ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਸਾਡੇ ਕਨਸਟੀਟਿਊਸ਼ਨ ਦੇ ਨਿਰਮਾਤਾ, ਜਿਨ੍ਹਾਂ ਨੇ ਹਿੰਦੁਸਤਾਨ ਨੂੰ ਕਨਸਟੀਟਿਊਸ਼ਨ ਬਣਾ ਕੇ ਦਿੱਤਾ, ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ, ਉਹਨਾਂ ਦੇ ਅਗੇਂਸਟ ਜਾਂ ਉਹਨਾਂ ਦੇ ਜਿਹੜੀ ਵਿਰੁੱਧ ਟਿੱਪਣੀ ਕੀਤੀ ਗਈ ਔਰ ਜੋ ਹਿੰਦੁਸਤਾਨ ਦੇ ਹੋਮ ਮਿਨਿਸਟਰ ਦੀ ਬਾਡੀ ਲੈਂਗੁਏਜ ਸੀਗੀ ਰਾਜ ਸਭਾ ਦੇ ਵਿੱਚ, ਇਹ ਕਹਿਣਾ ਕਿ "ਅੰਬੇਡਕਰ, ਅੰਬੇਡਕਰ, ਅੰਬੇਡਕਰ, इतना नाम लेते हो आप, भगवान का नाम लो तो आपको सात जन्म का स्वर्ग मिलेगा।" 2 ਦਿਨ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਕਨਸਟੀਟਿਊਸ਼ਨ ਦੇ ਉੱਪਰ ਬਹਿਸ ਹੋਈ। ਉੱਥੇ 2 ਦਿਨਾਂ ਦੇ ਵਿੱਚ ਕਈ ਵਾਰ ਬਾਬਾ ਸਾਹਿਬ ਦਾ ਨਾਂ ਆਇਆ ਤੇ ਉਹਨਾਂ ਨੂੰ ਨਿਰਮਾਤਾ ਕਿਹਾ ਗਿਆ ਦੇਸ਼ ਦਾ। ਤੇ ਉਹਨਾਂ ਨੇ ਜੋ ਦੇਸ਼ ਦੀ ਕਨਸਟੀਟਿਊਸ਼ਨ ਲਈ ਜੋ ਕੰਮ ਕੀਤੇ, ਜੋ ਗਰੀਬ ਵਰਗ ਲਈ ਕੀਤੇ, ਐਸਸੀ ਐਸਟੀ ਲਈ ਜੋ ਕਾਨੂੰਨ ਬਣਾਏ, ਕਿ ਜਿਸ ਬੰਦੇ ਨੇ ਇੰਨਾ ਕੁਝ ਕੀਤਾ ਹੋਵੇ ਤੇ ਉਹਨੂੰ ਫੇਰ ਇਹੋ ਜਿਹੀ ਲੈਂਗੁਏਜ ਬੋਲਣੀ, ਇਹਦੇ 'ਚ ਉੱਥੇ ਪਾਰਲੀਮੈਂਟ 'ਚ ਵੀ ਅਸੀਂ ਵਿਰੋਧ ਕੀਤਾ ਔਰ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵਾਰੀ ਉਹਦੇ ਤੇ ਸਟੇਟਮੈਂਟ ਨਹੀਂ ਦਿੱਤੀ। ਉਹਦੇ ਅਗੇਂਸਟ ਜਾ ਕੇ ਉਲਟਾ ਤੇ ਹੋਮ ਮਿਨਿਸਟਰ ਨੂੰ ਡਿਫੈਂਡ ਕੀਤਾ। ਔਰ ਮੇਰਾ ਖਿਆਲ ਹੈ ਕਿ ਪਹਿਲੀ ਵਾਰ ਇਤਿਹਾਸ 'ਚ ਹੋਇਆ ਕਿ ਸਪੀਕਰ ਸਾਹਿਬ ਆਉਂਦੇ ਹੀ ਅੱਧੇ ਸੈਕਿੰਡ ਦੇ ਵਿੱਚ ਹੀ ਪਾਰਲੀਮੈਂਟ ਜਿਹੜੀ ਐਡਜਰਨ ਕਰ ਦਿੰਦੇ ਸੀ। 2 ਦਿਨ ਉਹਨਾਂ ਨੇ ਐਵੇਂ ਕੀਤਾ, ਤੀਜੇ ਦਿਨ ਉਹਨਾਂ ਨੇ ਸਾਈਨ ਡਾਈ ਕਰ ਦਿੱਤੀ ਕਿ ਪਰ ਇਹ 31 ਉਹਦੇ ਬਜਟ ਸੈਸ਼ਨ ਤੱਕ, ਕਿ ਜੋ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਸਾਡੇ ਕਨਸਟੀਟਿਊਸ਼ਨ ਦੇ ਨਿਰਮਾਤਾ, ਜਿਨ੍ਹਾਂ ਨੇ ਹਿੰਦੁਸਤਾਨ ਨੂੰ ਕਨਸਟੀਟਿਊਸ਼ਨ ਬਣਾ ਕੇ ਦਿੱਤਾ, ਬਾਬਾ ਸਾਹਿਬ ਅੰਬੇਡਕਰ।